ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਦੋ ਬੱਕਰੀਆਂ ਸੇਲ ਕਰਨੀਆਂ ਜੀ, ਬੀਟਲ ਨਸਲ ਆ। ਤੇ ਆਹ ਜਿਹੜਾ ਤੁਸੀਂ ਹੁਣ ਬੱਚਾ ਦੇਖ ਰਹੇ ਆ, ਇਹ ਛੋਟਾ ਵਾ ਜੀ, ਇਹ ਢਾਈਆਂ ਮਹੀਨਿਆਂ ਦਾ ਵਾ। ਤੇ ਜਿਹੜਾ ਦੂਸਰਾ ਦਿਖਾਉਂਗੇ, ਇਹ ਹੈ ਜੀ ਸੱਤਾਂ ਮਹੀਨਿਆਂ ਦਾ। ਹਾਂਜੀ, ਕਰਦੇ ਆ ਵੀਡੀਓ ਸਟਾਰਟ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ, ਸਵਾਗਤ ਕਰਦੇ ਹਾਂ ਜੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਲੈ ਕੇ ਆਏ ਜੀ ਬੱਕਰੀਆਂ ਸੇਲ ਤੇ ਕੀਤੀਆਂ ਵਾ ਵੀਰ ਨੇ, ਕਿਰਨਾ ਉਹਦਾ ਨਾਮ ਆ, ਪਿੰਡ ਝੰਡੇ ਵਾਲਾ। ਆਪਾਂ ਕਰਦੇ ਹਾਂ ਉਹਦੇ ਨਾਲ ਗੱਲਬਾਤ। ਤੇ ਆਹ ਦੋ ਬੱਚੇ ਆ। ਹਾਂ ਵੀ ਕਿਰਨਾ, ਦੱਸ ਮੇਰਾ ਵੀਰ, ਕੀ ਨਸਲ ਆ ਇਹ?
ਬਈ ਇਹ ਬੀਟਲ ਨਸਲ ਆ।
ਅੱਛਾ।
ਬਈ ਇਹ ਬੱਚੇ ਆਪਾਂ ਸੇਲ ਕਰਨੇ ਆ, ਬੀਟਲ ਨਸਲ ਦੇ ਆ ਦੋਵੇਂ। ਆਹ ਬੱਚਾ ਤਾਂ ਹੈਗਾ ਵਾ ਸੱਤਾਂ ਮਹੀਨਿਆਂ ਦਾ, ਇਹ ਹੈਗਾ ਵਾ ਅੱਸੀ ਪਰਸੈਂਟ ਬੀਟਲ। ਆਹ ਬੱਚਾ ਹੈਗਾ ਵਾ ਢਾਈਆਂ ਕੁ ਮਹੀਨਿਆਂ ਦਾ ਬੱਚਾ ਵਾ, ਇਹ ਹੈਗਾ ਵਾ ਨੜਿਨਵੇਂ ਅਠਾਨਵੇਂ ਨੜਿਨਵੇਂ ਪਰਸੈਂਟ। ਬਾਕੀ ਵੀਡੀਓ ਤੁਹਾਡੇ ਸਾਹਮਣੇ ਆ। ਇਹ ਬੱਚੇ ਆਪਾਂ ਬਈ ਸੇਲ ਕਰਨੇ ਆ, ਬੀਟਲ ਨਸਲ ਆ। ਆਪਾਂ ਇਹ ਸੇਲ ਚੌਵੀ ਹਜ਼ਾਰ ਦੇ ਦੇ ਦਿਆਂਗੇ।
ਬਾਕੀ ਬਈ ਜੇ ਕੋਈ ਆਵੇ ਫੋਨ ਤੇ ਵੱਧ ਘੱਟ ਹੋ ਜੂ ਮਾੜਾ ਮੋਟਾ?
ਹਾਂ ਬਈ ਹੋ ਜਾਊਗਾ, ਬਾਕੀ ਹੋ ਜੂ।
ਤੇ ਬਾਕੀ ਆਪਾਂ ਸੰਪਰਕ ਨੰਬਰ ਉੱਤੇ ਹਨਾ ਹੀ ਲਿਖ ਦਿਆਂਗੇ ਵੀਰ ਦਾ, ਕਿਰਨਾ ਇਹਦਾ ਨਾਮ।
ਠੀਕ ਆ। ਹਾਂ,
ਤੇ ਉਹ ਵੱਡੀ ਬੱਕਰੀ।
ਉਹ
ਪਿੰਡ ਸ਼ਹਿਰ ਬਈ ਸਾਰਾ ਕੁਛ ਹੀ ਦੱਸ ਦੇ ਇੱਕ ਵਾਰੀ ਆਪਦਾ।
ਝੰਡੇ ਵਾਲਾ ਪਿੰਡ ਆ ਬਈ, ਜ਼ਿਲ੍ਹਾ ਮੋਗਾ।
ਆਪਦਾ ਨੰਬਰ ਵੀ ਬੋਲ ਦੀ ਬਈ।
ਛਿਹੱਤਰ ਦੋ ਅਠਾਹਠ ਦਸ ਛੇ ਤੇਰਾਂ।
ਠੀਕ ਆ। ਤੇ ਇਹਦੀ ਮਾਂ ਨੂੰ ਦੱਸੀ ਬਈ ਕਿਵੇਂ ਸੱਟ ਲੱਗ ਗਈ ਸੀਗੀ।
ਮਾਂ ਬਈ ਸੱਟ ਲੱਗ ਗਈ, ਡਿੱਗ ਪਈ ਸੀਗੀ ਇਹ, ਇਹਨੇ ਲੱਤ ਡਾਲੀ ਸੀਗੀ ਤੇ ਇਹਦੀ ਲੱਤ ਤੇ ਸੱਟ ਆ, ਹੋਰ ਇਹਨੂੰ ਕੁਛ ਨਹੀਂ ਹੋਇਆ।
ਠੀਕ ਆ।
ਤਦੇ ਫਿਰ ਇਹ ਆਪਾਂ ਸੇਲ ਚ ਨਹੀਂ ਪਾਉਣੀ ਗੀ।
ਬਈ ਦੋਨੇ ਬੱਚੇ ਇਹਦੇ ਆ ਕਿ ਇੱਕ ਬੱਚਾ ਇਹਦਾ ਹੈ?
ਦੋਨੇ ਬੱਚੇ ਇਹਦੇ ਆ ਬਈ।
ਠੀਕ ਆ ਬਈ, ਓਕੇ।
ਓਕੇ।
ਧੰਨਵਾਦ ਜੀ।